ਮਿੱਤਰੋ, ਤੁਹਾਡੇ ਵਾਸਤੇ ਨਾ ਸਾਰਾ ਰਿਜਨਲ 5911 tractor ਲੈ ਕੇ ਆ ਗਏ ਆ ਜੀ। ਮਾਲਕ ਆਪਣੇ ਕੋਲ ਆ, ਲੈਨੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਜੀ।
ਠੀਕ ਠਾਕ?
ਵਧੀਆ ਜੀ।
ਤੇ ਇਹ ਮਾਡਲ ਕਿਹੜਾ?
ਮਾਡਲ ਬਾਈ ਹੈਗਾ 1996 ਮਾਡਲ ਆ।
1996 ਮਾਡਲ ਆ। ਠੀਕ ਆ।
1996 ਮਾਡਲ ਬਾਈ, ਰੁਪਈਏ ਦੇ ਬੇਹਿਸਾਬੇ ਲੱਗੇ ਵੇ ਇਸ tractor ਤੇ, ਕਿਉਂਕਿ ਪਹਿਲਾਂ ਤਾਂ ਇਹ ਵਿਖਾ ਦੇ ਬਾਈ, ਪਾਵਰ ਸਟੀਅਰਿੰਗ ਆ, ਡਬਲ ਜੈਕ ਦੇ ਨਾਲ, ਜਿਵੇਂ 36 ਦੀ ਪਾਵਰ ਹੁੰਦਾ ਐ ਆ, ਡਬਲ ਜੈਕ ਦੇ ਨਾਲ ਆ।
ਠੀਕ ਆ। ਪਾਵਰ ਸਟੀਅਰਿੰਗ ਆ। ਠੀਕ ਆ। ਠੀਕ ਆ।
ਫਿਰ ਇਸ tractor ਦੇ ਬ੍ਰੇਕ ਸੁੱਕੇ ਕੀਤੇ ਵੇ ਆ, ਸੁੱਕੇ ਬ੍ਰੇਕ ਆ।
ਸੁੱਕੇ ਬ੍ਰੇਕ ਆ।
ਸ਼ੋ ਦਾ ਰੰਗ ਵਿਖਾ ਦੇ ਬਾਈ, ਭੋਰਾ ਛੱਟਾ ਵੀ ਰੰਗ ਦਾ ਲੱਗਿਆ ਹੋਵੇ ਤਾਂ ਆਪਾਂ ਆਉਣ ਜਾਣ ਦਾ ਕਿਰਾਇਆ ਦੇਣ ਨੂੰ ਤਿਆਰ ਆ।
ਠੀਕ ਆ ਬਾਈ।
ਸ਼ੋ ਇੰਨੀ ਰੀਜਨਲ ਇਹ ਹਾਂ ਜਮਾ।
ਵੀ ਸਾਫ ਪਈ ਆ ਰੀਜਨਲ ਮਾਡਲ ਦੇ ਹਿਸਾਬ ਨਾਲ।
ਇਹ ਬਾਈ ਘੱਟੋ ਘੱਟ 15-17 ਸਾਲ ਤਾਂ ਲਾਈ ਨਹੀਂ ਸ਼ੋ tractor ਤੇ।
ਠੀਕ ਆ।
ਹਾਂ, ਇੰਨੀ ਸਾਫ ਸ਼ੋ ਆ ਇਹ। ਬਾਕੀ ਇਹ ਰਿਮਾਂ ਨੂੰ ਨਿਗਾਹ ਮਰਾ ਦੇ, ਕਿਸੇ ਪਾਸੇ ਵੈਲਡਿੰਗ 'ਚ ਕੋਈ ਟਾਂਕਾ ਵੀ ਨਹੀਂ ਵੈਲਡਿੰਗ ਦਾ।
ਇਹ ਨਾਲ ਦੇ ਆ।
ਨਾਲ ਦੇ ਆ ਬਾਈ, ਆਹ ਤੈਨੂੰ ਸ਼ੋ ਵਿੱਚੋਂ ਖੋਲ ਕੇ ਵਿਖਾ ਦਿੰਦੇ ਆ।
ਠੀਕ ਆ। ਸੁੱਕਾ tractor ਆ ਜਮਾਂ।
ਆਹ ਰਬੜ ਬਾਈ ਇਹਦੇ ਨਾਲ ਦੀ ਆ, ਏਜੰਸੀ ਵਾਲੀ ਹਜੇ ਤੱਕ।
ਠੀਕ ਆ, ਇਹ ਨਾਲ ਆਉਂਦੀ ਆ ਰਬੜ।
ਹਾਂ, ਪਤਲੀਆਂ ਨਿਉਜਲਾਂ ਇਹਦੀਆਂ, ਠੀਕ ਆ।
ਠੀਕ ਆ।
ਬਾਕੀ ਇਹ tractor ਜਿੰਨਾ ਕਹਿ ਦਈਏ ਓਨਾ ਹੀ ਚੰਗਾ। ਆਹ ਲਾਈਟਾਂ ਨਾਲ ਦੀਆਂ ਜੇ ਮਗਰਾੜਾਂ ਵਾਲੀਆਂ।
ਠੀਕ ਆ।
ਹਾਂ, ਇਹ ਲਾਈਟਾਂ।
ਟਾਇਰ ਕਿੰਨੇ ਪਰਸੈਂਟ ਹੈਗੇ ਇਹਦੇ?
ਟਾਇਰ 75-80 ਪੈਸੇ ਆ ਬਈ ਚਾਰੇ, ਚਾਰੇ ਮਗਰਲੇ ਪੋਲੋ ਦੇ ਆ, ਮੂਹਰਲੇ ਗੁੱਡੀਅਰ ਦੇ ਆ।
ਕੰਪਨੀ ਦੇ ਆ। ਠੀਕ ਆ। ਰੰਗ ਪੇਂਟ ਦਾ ਸਾਰਾ ਰੀਜਨਲ ਆ।
ਹਾਂ, ਬਾਡੀ ਲਾਈਨ ਤੇ ਨਿਗਾਹ ਮਰਾ ਦੇ, ਜਿੰਨਾ ਰੰਗ ਆ ਸਾਰਾ ਨਾਲ ਦਾ ਏਜੰਸੀ ਦਾ, ਸਾਰਾ ਏਜੰਸੀ ਦਾ ਰੰਗ ਆ।
ਠੀਕ ਆ।
ਉੱਤੇ ਆਹ ਬਾਈ ਫਾਈਬਰ ਵਾਲੀ ਛਤਰੀ HMT ਵਾਲੀ ਲੱਗੀ ਆ, ਕੋਈ ਆਮ ਨਹੀਂ ਲੱਗੀ ਇਹ।
ਠੀਕ ਆ ਬਾਈ।
ਆ ਡੈਕ ਵੱਡਾ ਲੱਗਿਆ, ਚੱਲਦਾ ਵਧੀਆ।
ਇਹ ਨਾਲ ਹੀ ਮਿਲੂਗਾ।
ਨਾਲ ਮਿਲੂਗਾ, ਜਿਵੇਂ ਖੜਾ tractor ਹੀ ਮਿਲੂਗਾ।
ਠੀਕ ਆ। ਮੇਨ ਗੱਲ ਹੁੰਦਾ ਇੰਜਨ ਗੇਅਰ ਕਿਵੇਂ ਇਹਦਾ?
ਇੰਜਨ ਗੇਅਰ ਤਾਂ ਯਾਰ ਬਾਈ ਫੁੱਲ ਤਸੱਲੀ ਆ। ਲੋਕੀ ਕਹਿੰਦੇ ਨਾ 911 ਆਵਾਜ਼ ਮਾੜੀ ਮੋਟੀ ਕਰਦਾ ਹਨਾ, ਇਹ ਜਮਾ ਹੀ ਨਹੀਂ ਕਰਦਾ।
ਠੀਕ ਆ।
ਹਾਂ, ਗੂੰਗਾ ਹੀ ਆ ਬਈ ਮਗਰੋਂ ਜਮਾ।
ਜਮਾਂ ਹੀ ਨਹੀਂ ਕਰਦਾ, ਇੰਨੀ ਗਾਰੰਟੀ ਵਾਲਾ।
ਹਾਂ, ਜਮਾ ਗੂੰਗਾ ਹੀ ਆ, ਯਾਨੀ ਜਿਵੇਂ ਮੈਸੀ ਚੱਲਦਾ, ਫੋਰਡ ਚੱਲਦਾ, ਐ ਚੱਲਦਾ ਮਗਰੋਂ।
ਠੀਕ ਆ, ਵੀ ਆਵਾਜ਼ ਜਮਾਂ ਹੀ ਹੈ ਨੀ ਗੀ।
ਜਮਾ ਹੀ ਹੈ ਨਹੀਂ ਇਹਦੀ, ਗੂੰਗਾ ਹੀ ਆ।
ਠੀਕ ਆ।
ਬਾਕੀ ਦੀ ਸੈਲਫੀ 5000 ਦੀ ਤਾਂ ਸੈਲਫੀ ਲੱਗੀ ਇਹਦੇ, ਜਮਾ ਨਵੀਂ ਆ
ਠੀਕ ਆ ਬਾਈ। ਵੀ ਜਾ ਕੇ ਯਾਰ ਜੋੜਨਾ ਹੀ ਆ।
ਬਾਈ। ਜਿਹਦੇ ਤੇ ਮਰਜ਼ੀ ਜੋੜ ਲਓ, ਭਾਵੇਂ ਤੂੜੀ ਵਾਲੀ ਮਸ਼ੀਨ ਚਲਾ ਲਿਓ, ਭਾਵੇਂ ਤਾਂ ਚੜਾ ਲਿਓ, ਹਜੇ ਤੱਕ ਇਹ ਨਹੀਂ ਚੱਲਿਆ ਕਿਰਾਏ ਤੇ। ਗਾਂਹ ਕਿਸੇ ਨੇ ਕੰਮ ਲੈਣਾ ਤਾਂ ਪੂਰਾ ਵਧੀਆ ਕੰਮ ਦਊਗਾ।
ਠੀਕ ਆ। ਠੀਕ ਆ। ਬਾਕੀ ਹੈ ਪਾਵਰ ਆ।
ਪਾਵਰ ਸਟੀਅਰਿੰਗ ਆ ਬਾਈ, 32,000 ਰੁਪਏ ਦਾ ਹੋਇਆ ਸੀਗਾ, 32,000 ਦਾ ਪਾਵਰ ਹੋਇਆ ਸੀ, 8-9,000 ਰੁਪਏ ਲੱਗਿਆ ਸੁੱਕੀਆਂ ਬ੍ਰੇਕਾਂ ਕਰਾਉਣ ਤੇ।
ਠੀਕ ਆ। ਤੇ ਹਾਂ,
ਆ 30-32,000 ਦਾ ਸਿਸਟਮ ਤੇ ਆਹ ਡੈਕ ਲੱਗਾ ਇਸ ਤਾਂ
ਠੀਕ ਆ। ਮਤਲਬ ਕਿ 50-60 ਹਜ਼ਾਰ ਦਾ ਤਾਂ ਸਮਾਨ ਹੀ ਆ।
ਬਾਈ। ਉਹਦਾ ਜਦੋਂ ਇੱਥੇ ਕੰਮ ਕਰਾਇਆ ਸੀ ਨਾ, ਸਾਰਾ ਰੁਪਈਆ 1.5 ਲੱਖ ਉੱਤੇ ਲੱਗਿਆ ਸੀ ਇਸ tractor ਤੇ।
ਠੀਕ ਆ।
ਹਾਂ,
ਤੇ ਹੁਣ ਆਪਾਂ ਰੇਟ ਦੀ ਗੱਲ ਕਰੀਏ,
ਰੇਟ ਬਾਈ 2,75,000 ਰੁਪਈਆ
ਡਿਮਾਂਡ ਆ ਕਿ ਦੇਣਾ?
ਡਿਮਾਂਡ ਆ, ਮੌਕੇ ਤੇ ਯਾਰ ਕਰ ਦਾਂਗੇ ਮਾਨਤਾਨ, ਕੋਈ ਨਹੀਂ।
ਠੀਕ ਆ। ਮਾਨਤਾਨ
ਆਹ ਲੋਗੋ ਲਾਗੋ ਵਿਖਾ ਯਾਰ ਬਾਈ, ਸ਼ੋ ਵਾਲੇ ਹਜੇ ਆਹ ਚੀਜ਼ਾਂ ਤਾਂ ਉਹੀ ਡਿੱਗ ਪੈਂਦੀਆਂ, ਆਹ ਨਾਲ ਦੀਆਂ ਚੀਜ਼ਾਂ ਇਹ।
ਹਾਂ ਰੀਜਨਲ ਆ। ਇਹ ਸੰਭਿਆ ਵਿਆ ਕਰਕੇ ਹੈਗੀਆਂ ਬਈ, ਨਹੀਂ ਤਾਂ ਤੁਹਾਨੂੰ ਖਤਮ ਹੋ ਜਾਣੀ ਇਹ।
ਹਾਂ, ਚੱਲ ਚਲਾਵੇ ਤਾਂ ਬਈ ਯਾਰ ਬੇਹੱਦ ਚੰਗਾ, ਭਾਵੇਂ ਇਹਦੇ ਬਰਾਬਰ 2003 ਮਾਡਲ ਚਲਾ ਕੇ ਵੇਖ ਲੇ ਬੰਦਾ, ਉਹਨੂੰ ਮਾਰ ਕਰੂਗਾ ਇਹ।
ਠੀਕ ਆ। ਠੀਕ ਆ, ਵੀ ਜਾ ਕੇ ਜੋੜਨਾ ਹੀ ਆ, ਰੀਜਨਲ ਆ ਸਾਰਾ।
ਹਾਂ, ਪੂਰਾ ਚੰਗਾ ਬਾਈ।
ਤੇ ਇਹ ਕਿਹੜੇ ਪਿੰਡ ਵਿਕਾਊ ਆ?
ਪਿੰਡ ਵਾਂਦਰ ਚਟਾਣਾ ਜੀ, ਜ਼ਿਲ੍ਹਾ ਫਰੀਦਕੋਟ ਆ।
2,75,000 ਡਿਮਾਂਡ ਆ।
ਡਿਮਾਂਡ ਆ
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਕਰੋਗੇ ਮਾਨਤਾਨ?
ਯਾਰ ਉਹਨੂੰ 65 ਦਾ ਹੀ ਦੇ ਦਾਂਗੇ।
10,000 ਦਾ ਮਾਨਤਾਨ ਹੋ ਜਾਊਗਾ।
ਹਾਂ, 2,65,000 ਦਾ ਦੇ ਦਾਂਗੇ।
ਤੇ ਨੰਬਰ ਬੋਲ ਦੀ।
ਨੰਬਰ ਹੈਗਾ 62395 29480।
ਹਾਂਜੀ, ਠੀਕ ਆ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂ, ਬੰਦਾ ਭਾਵੇਂ ਯਾਰ ਆਪਦੇ ਨਾਲ ਮਿਸਤਰੀ ਲਿਆਵੇ, ਇਹਦੇ ਵਿੱਚੋਂ ਨੁਕਸ ਨਹੀਂ ਨਿਕਲ ਸਕਦਾ tractor ਦੇ ਵਿੱਚੋਂ।
ਠੀਕ ਆ ਬਾਈ, ਵੀ ਇੰਨੀ ਗਾਰੰਟੀ ਆ।
ਇਹ ਨਾ ਹੋਊਗਾ ਕਿ tractor ਕਿਸੇ ਪਾਸੇ ਜਾ ਕੇ ਪੈਸੇ ਲਵਾਊਗਾ।
ਠੀਕ ਆ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂ, ਪੂਰਾ ਚੰਗਾ tractor ਆ।
ਸਾਰਿਆਂ ਦਾ ਧੰਨਵਾਦ।